ਲਾ ਦੀ ਮੂੰਹ ਜਾ ਕੇ ਜਠਾਰੀ ਸਾਲੀ ਦਾ ਵੀ ਕਰਾ ਦੇ।
ਮੂੰਹ ਕਰਾ ਦੇ ਮਿੱਠਾ।
ਖਾਣੀ ਹੁੰਦੀ ਉਹਨੂੰ ਕਿਤੇ ਦੀ।
ਚਲੋ।
ਧੋਖਾ ਕਰ ਲਿਆ।
ਉਹ ਵਿੱਚ ਡਿੱਗ ਪਿਆ, ਇਹਨੂੰ ਪਤਾ ਵੀ ਅੱਧਾ ਡਿੱਗੂਗਾ। ਮੈਂ ਵਿੱਚ ਹੀ ਸਿੱਟਤਾ ਉਹ।
ਇਹਦੇ ਚ ਕੀ ਆ?
ਇਹਦੇ ਚ ਕੀ ਹੈ?
ਰੱਖ ਲਾ।
ਰੁਕ ਜਾ, ਚੱਲ ਸ਼ੁਰੂ ਕਰ।
ਚਲੀ ਸ਼ੁਰੂ ਹੀ ਆ।
ਸ਼ੁਰੂ ਹੋਈ ਤਾਂ ਹੈ ਨਹੀਂ, ਕਰ।
ਸ਼ੁਰੂ ਆ, ਗੀਤ ਲੱਗ ਜਾਣਾ ਤਾਂ। ਬਾਂਹ ਤੇ ਲਾਓ, ਬਾਂਹ ਤੇ, ਮੂੰਹ ਤੇ ਨਾ ਲਾਓ, ਮੂੰਹ ਫੇਸ਼ੀਅਲ ਕਰਾਇਆ ਉਹਦਾ।
ਕੋਈ ਨਹੀਂ ਸੁਬਾ।
ਮਾੜਾ ਮਾੜਾ ਸਗਣੀ ਕਰਨਾ ਇਹਦਾ, ਬਾਂਹ ਤੇ ਲਾਓ ਤੁਸੀਂ। ਹਾਂ, ਲਾ ਦੇ, ਲਾ ਦੇ, ਹਾਂ।
ਤੁਸੀਂ ਗਾਓ ਜੇ ਨਾ ਗਾਓ, ਕੋਈ ਨਹੀਂ, ਤਾਂ ਗਾਣਾ ਲੱਗ
ਗਾ ਦੋ, ਗਾ ਦੋ, ਕੋਈ ਗੱਲ ਨਹੀਂ। ਇੱਧਰ ਨਾ ਝਾਕੋ, ਇੱਧਰ ਬਸ।
ਬਾਹਲਾ ਨਾ ਝਾਕੋ, ਤੁਸੀਂ ਆਪਦਾ ਕੰਮ ਕਰੋ ਜਿਹੜਾ ਕਰਨ ਲੱਗੇ ਹੋ।
ਮਿੱਠਾ ਮੂੰਹ ਕਰਾਓ, ਮਿੱਠਾ ਮੂੰਹ।
ਪਹਿਲਾਂ ਉਹ ਤਾਂ ਲਾਓ ਤੁਸੀਂ, ਇੱਧਰ ਨਾ ਬਾਹਲਾ ਝਾਕੀ ਜਾਓ ਕੈਮਰੇ ਲਈ।
ਮਿੱਠਾ ਮੂੰਹ ਕਰਾਓ।
ਉਹ ਯਾਰ, ਉਹ ਪਤਾ ਨਹੀਂ ਕੀ ਗੱਲ ਬਣਦੀ ਹੋਊਗੀ ਉਹ।
ਮਿੱਠਾ ਮੂੰਹ ਕਰਾਓ ਦੋਨੇ ਨੇ ਤੋੜ ਕੇ ਮੂੰਹ।
ਹੈ।
ਮੈਂ ਤਾਂ ਚੁੱਪ ਕਰਾਉਣ ਨੂੰ ਕਰਦਾ, ਤੂੰ ਕਹਿੰਦਾ।
ਮੈਂ ਕਿਹਾ ਬਿੱਟੂ ਤੂੰ ਵੀ ਰੋ ਹੁਣ ਮਾੜਾ ਮੋਟਾ ਸਾਲਿਆ।
ਉਹਦੇ ਪਿਓ ਨੂੰ ਕਹਿੰਦਾ ਚੁੱਪ ਕਰ।
ਬਿੱਟੂ ਨੇ ਨਹੀਂ, ਹੋਰ ਨਹੀਂ ਰੋ ਪਊਗਾ, ਇਹ ਕਿੱਥੇ ਰੋਂਦਾ?
ਰੋਣ ਵਾਲੀ ਚੀਜ਼ ਹੈ।
ਇਹ ਰਵਾ ਕੇ ਨਾ ਰਵੇ ਕਿਸੇ ਨੂੰ।
ਇਹ ਨਹੀਂ ਰੋਂਦਾ।
ਚੱਲ ਬਿੱਟੂ।
ਘਰ ਵਾਲੀ ਮਾੜਾ ਬੜਾ।
ਖਿੱਚ ਮਾੜਾ ਸਕਦਾ ਵੀ ਯਾਰ, ਲਿਆ ਇੱਧਰ ਨੂੰ, ਛੱਡਣਾ ਨਹੀਂਗਾ।
ਛੱਡਣਾ ਨਹੀਂ, ਇੱਥੇ ਨੇੜੇ ਜੇ ਰਹਿਣਾ।
ਬਸ ਖਿੱਚ ਮਾੜਾ, ਫੇਰ ਹੀ ਤੁਰੇਂਗਾ। ਹਾਂ, ਬਸ ਹੋ ਗਏ, ਬਾਹਲੇ ਨਹੀਂ ਸਕਣਾ, ਚੱਲ।
ਇਹ ਹੁੰਦਾ ਯਾਰ ਉਹਨਾਂ ਚੱਲ।
ਨਹੀਂ ਮਾਤਾ, ਮੈਂ ਤਾਂ ਇਦੋਂ ਵੀ ਤੇਜ਼ ਹੋ ਜਾਣਾ ਜੇ ਦੋ ਚਾਰ ਗੇੜੇ ਮਾਰ ਗਿਆ।
ਨਹੀਂ ਨਹੀਂ, ਇਹ ਗੱਲ ਆ, ਜੇ ਤੂੰ ਮੇਰੇ ਕੋਲੇ ਆਵੇਂ ਤਾਂ ਫੇਰ ਆ, ਤੂੰ ਅਸੀਂ ਇੱਥੋਂ ਮੁੜ ਜਾਣਾ, ਗਲਾਡੀ ਵੀ ਇੱਥੋਂ ਮੁੜ ਕੇ ਜਾਂਦਾ।
ਨਹੀਂ ਨਹੀਂ, ਠੀਕ ਹੈ, ਘਰੇ ਜਾਇਆ। ਨਹੀਂ ਨਹੀਂ, ਜ਼ਰੂਰ ਜਾਊਂਗਾ।
ਚੱਲ ਭਲਾ ਤੂੰ ਇੱਥੇ ਆ ਕੇ ਮਗਰ ਮੇਰੇ ਕੋਲ ਗੇੜਾ ਕੱਢ ਕੇ ਜਾ।
ਮੈਂ ਮੇਰੇ ਦਾਲ ਚ ਪਾਪ ਨਹੀਂ, ਮੈਂ ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿ ਦੇਣੀ।
ਬੜਾ ਮਜ਼ਾਕ, ਮੈਂ ਮਜ਼ਾਕ ਨਹੀਂ ਕਰਦਾ।
ਇੱਕ ਤਾਂ ਕਰਨ ਨਹੀਂ ਦਿੰਦਾ ਕਿਸੇ ਨੂੰ।
ਉਹ ਨਹੀਂ ਕਹਾ।
ਉਹ ਤਾਂ ਕੋਈ ਬੋਲ ਲੈਂਦਾ, ਸਾਲਿਆਂ ਦਾ ਤੇਰੇ ਪੱਬ ਨਹੀਂ ਉੱਥੇ ਲੱਗਣ ਦਿੱਤਾ, ਤਾਂ ਕੋਈ ਬੋਲ ਲੈਂਦਾ ਤੇ ਬਹਿ ਜਾ ਪੁੱਤ, ਤੂੰ
ਬਹਿ ਜਾ। ਆਇਆ ਬੈਠੇ ਆ ਨਾਲ।
ਲਾ ਦੀ ਮੂੰਹ ਜਾ ਕੇ ਜਠਾਰੀ ਉਹਦਾ ਸਾਲੀ ਦਾ ਵੀ ਕਰਾ ਦੇ।
ਖਾਣੀ ਹੁੰਦੀ ਉਹਨੂੰ ਕਿਤੇ ਦੀ ਨਹੀਂ। ਉਹ ਵਿੱਚ ਡਿੱਗ ਪਿਆ, ਇਹਨੂੰ ਪਤਾ ਵੀ ਅੱਧਾ ਡਿੱਗੂਗਾ। ਆ ਵਿੱਚ ਹੀ ਸੱਟ ਤਾਂ ਉਹ।
ਆਈਦੇ ਚ ਕੀ ਹੈ? ਆਈਂਦੇ ਚ ਕੀ ਹੈ?
ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਵ ਪਹਿਲੀ, ਆਰੰਭ ਕਾਜ ਰਚਾਇਆ। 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 ਜਨ ਕਹੇ ਨਾਨਕ ਲਵ ਪਹਿਲੀ, ਆਰੰਭ ਕਾਜ ਰਚਾਇਆ।
ਹੈ।
ਮੈਂ ਤਾਂ ਚੁੱਪ ਕਰਾਉਣ ਨੂੰ ਕਰਦਾ, ਤੂੰ ਕਹਿੰਦਾ
ਮੈਂ ਕਿਹਾ ਬਿੱਟੂ ਤੂੰ ਵੀ ਰੋ ਹੁਣ ਮਾੜਾ ਮੋਟਾ ਸਾਲਿਆ।
ਇਹ ਉਹਦੇ ਪਿਓ ਨੂੰ ਕਹਿੰਦਾ ਚੁੱਪ ਕਰ।
ਬਿੱਟੂ ਨੇ ਨਹੀਂ ਹੋਰ ਨਹੀਂ ਰੋ ਪਊਗਾ, ਇਹ ਕਿੱਥੇ ਰੋਂਦਾ?
ਇਹ ਨਹੀਂ ਰੋਣ ਵਾਲੀ ਚੀਜ਼, ਇਹ ਤਾਂ ਰਵਾ ਕੇ ਹਟੇ, ਇਹ ਨਹੀਂ ਰੋਂਦਾ।
ਇਹ ਰਵਾ ਕੇ ਨਾ ਰਵੇ ਕਿਸੇ ਨੂੰ।
ਨਹੀਂ ਘਰ ਵਾਲੀ ਮਾਰਾ ਬੜਾ
ਚੱਲ ਬਿੱਟੂ, ਖਿੱਚ ਮਾੜਾ ਹਿਸਾਬ ਕਿਤਾਬ ਯਾਰ, ਲਿਆ ਇੱਧਰ ਨੂੰ, ਛੱਡਣਾ ਨਹੀਂਗਾ
ਛੱਡਣਾ ਨਹੀਂ, ਇੱਥੇ ਨੇੜੇ ਜੇ ਰਹਿਣਾ।
ਬਸ। ਖਿੱਚ ਮਾੜਾ, ਫੇਰ ਹੀ ਤੁਰੇਂਗਾ।
ਮਾੜੇ ਜਿਹਾ ਕਰਨਾ ਚੱਲ।
ਹਾਂ ਬਸ ਹੋ ਗਏ, ਬਾਹਲੇ ਨਹੀਂ ਸਕਣਾ, ਚੱਲ।
ਇਹ ਹੁੰਦਾ ਯਾਰ ਉਹਨਾਂ ਚੱਲ।
ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਵ ਪਹਿਲੀ, ਆਰੰਭ ਕਾਜ ਰਚਾਇਆ। ਜਨ ਕਹੇ ਨਾਨਕ ਲਵ ਪਹਿਲੀ, ਆਰੰਭ ਕਾਜ ਰਚਾਇਆ। ਜਨ ਕਹੇ ਨਾਨਕ ਲਵ ਪਹਿਲੀ, ਆਰੰਭ ਕਾਜ ਰਚਾਇਆ।
ਜਨ ਕਹੇ ਨਾਨਕ ਲਵ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੇ ਨਾਨਕ ਲਵ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੇ ਨਾਨਕ ਲਵ ਪਹਿਲੀ ਆਰੰਭ ਕਾਜ ਰਚਾਇਆ।
ਬਸ।
ਨਹੀਂ ਨਹੀਂ, ਗੱਡੀ ਤਾਂ ਇੱਥੇ ਆ।
ਠੀਕ ਹੈ ਜੀ, ਕੋਈ ਨਹੀਂ, ਚੜਾ ਦਿਓ।
ਕਿਹੜੀ ਤੇ ਜੀਪ ਤੇ
ਦੂਜੇ ਹੱਥ ਤੇ ਲਵਾ ਲਾ ਜੇ ਇੱਧਰ ਲੱਗੀ ਹੈ ਤਾਂ। ਦੋਨੇ ਪਾਸੇ ਲਈ ਫਿਰਦਾ।
ਦੋਨੇ ਪਾਸੇ ਉਹਨਾਂ ਨੇ ਲਾਤੀਆਂ ਭਾਬੀ ਹੋਣਾ ਨੇ।
ਮੱਥੇ ਤੇ ਲਵਾ ਲਾ,
ਚੱਲ ਆ
ਮੱਥੇ ਤੇ ਲਵਾ ਲਾ ਬਿੱਟੂ।
ਲੈ ਵੀ ਮੱਥੇ ਤੇ ਤਾਂ, ਮੱਥੇ ਤੇ ਕੰਮ ਹੁੰਦਾ। ਇਹ ਲੱਗਦਾ ਸੂਈ ਇਹਦੀ ਕੱਢੀ ਦਾ। ਹਾਂ,
ਘਰ ਦੀ ਰੌਣਕ ਬਣਾ
ਆ ਨਾ ਬਾਬਾ ਜੀ, ਮੈਂ ਪਾਸੇ ਕਰ ਲਾਂ, ਕਿਤੇ ਕਹਦੇ ਜਾਣ ਕੇ ਮਾਰੀ ਆ ਫੜੇ।
ਤਾਰੂ ਉਹ ਪਤਾਸੇ ਕੱਢ ਕੇ ਲਿਆਉਣੇ ਉਹਦੇ।
ਵੰਡਣੇ ਲੈ ਵੀ ਠੀਕ ਹੈ, ਬਸ ਠੀਕ ਹੈ। ਚੱਲ ਬਿੱਟੂ, ਕੱਢ ਦੇ ਕੱਢ ਦੇ ਕੱਢ ਦੇ। ਠੀਕ ਹੈ, ਪਹਿਲਾਂ ਤੱਕ ਕੱਟ ਕਰੋ ਗੱਲਬਾਤ। ਚਲੋ ਮੰਗੋ ਵੀ ਸ਼ਗਨ ਮੰਗੋ।
ਸ਼ਗਨ ਮੰਗਾ ਨਹੀਂ। ਹੱਸ ਕੇ
ਵਧਾਈਆਂ ਤੈਨੂੰ।
ਸਾਰੀ ਖਵਾ ਹਟ ਜਾ ਕਲਾਵੇ ਉਹਨੇ।
ਇੱਕੋ ਜਿਹੇ ਵਿਚਾਰੇ। ਹੋਰ ਨਾ ਬਾਹਲਾ ਨਾ ਕੰਮ ਕਰ।
ਬਸ ਬਹੁਤ, ਬਸ
ਬਸ ਆਵੇ ਕਰਨ ਲੱਗਿਆ 20 ਮਿੰਟ ਯਾਰ।
ਬਸ।
ਤੂੰ ਵੀ
ਬਿੱਟੂ ਮਾੜਾ ਜਿਹਾ ਮੂੰਹ ਮਿੱਠਾ ਕਰਾ ਯਾਰ, ਐ ਨਾ ਕਰ ਤੂੰ। ਹਾਂ,
ਨਹੀਂ ਕਹਿੰਦਾ ਕੁਛ, ਲੈ ਜਮਾ ਹੀ ਨਹੀਂ ਆਪਾਂ ਨੂੰ।
ਉਹ ਕਹਿੰਦਾ ਨਹੀਂ ਕਹਿੰਦਾ ਕੁਛ, ਨਹੀਂ ਕਹਿੰਦਾ ਕੁਛ। ਨਹੀਂ ਕੈਂਚੀ ਪਹਿਲਾਂ ਫੜਾ। ਚੱਲ ਕੋਈ ਨਹੀਂ। ਨਹੀਂ ਨਹੀਂ
ਚੱਲ ਆਓ ਤੇ ਬਣਾ ਲਈ।
ਸ਼ਗਨ ਦੀ ਤਾਂ ਨਿਬੇੜ ਲਓ ਪਹਿਲਾਂ, ਕਿੰਨਾ ਲੈਣਾ?
ਕੱਢ ਦੇ ਕੱਢ ਦੇ ਕੰਮ।
ਆਹੋ, ਜੇ ਰੀਵਨ ਕੱਟਦਾ ਫੇਰ ਸ਼ਗਨ ਨਹੀਂ ਮਿਲਣਾ ਤੁਹਾਨੂੰ।
ਨਾ ਜੀ,
ਨਹੀਂ, ਜੈ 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 ਜੈ।
500 ਰੁਪਿਆ ਸਿਰਫ ਦਊਂਗਾ ਮੈਂ, ਇਹ ਤੋਂ ਵੱਧ ਨਹੀਂ। ਨਹੀਂ ਨਹੀਂ।
1100 ਬਾਈ 1100।
ਮੈਂ ਤਾਂ ਢੇਰੀ ਹੁੰਦਾ ਨਹੀਂ।
ਓ ਚੁੱਪ।
ਹੋ ਝੇਡਾ ਕਰ ਦੂੰਗਾ ਮੈਂ, ਝੇਡਾ ਤਾਂ ਮੈਂ ਵੀ
ਨਹੀਂ, ਬਾਹਲਾ ਨਹੀਂ ਬੋਲਣਾ ਨਹੀਂਗਾ ਬਿੱਟੂ ਐਵੇਂ।
ਉਹਨਾਂ ਦਾ ਤਾਂ ਫਰਜ਼ ਆ।
ਕੋਈ ਨਹੀਂ, ਸਾਲੀਆਂ ਏ ਜਿਹੜਾ ਸਾਲੀਆਂ ਕਰਦੀਆਂ ਤੇ ਹੋਰ ਤੈਨੂੰ ਸੱਸ ਨੇ ਕਰਨੀਆਂ।
ਸਾਰੀਆਂ ਛੱਡ ਕੇ ਤੇਰੀਆਂ ਸੱਸਾਂ ਵੀ ਕਰੀ ਜਾਂਦੀਆਂ ਵੇਖੀ।
ਉਹ ਭਾਵਾਂ ਦੀ ਮੈਨੂੰ ਤਾਂ ਦੂਜੇ
ਹੈ ਨਹੀਂ, ਸਾਰੀਆਂ ਛੱਡ ਕੇ ਤੇਰੇ ਸੱਸਾਂ ਵੀ ਵਿੱਚੇ ਕਰੀ ਜਾਂਦੀਆਂ ਟੀਚਰ। ਸਾਰੀਆਂ ਨੇ ਤਾਂ ਕਰਨੀਆਂ, ਸੱਸਾਂ ਵੀ ਤੇਰੀਆਂ ਕਰੀ ਜਾਂਦੀਆਂ।
ਆ ਫੜਾ ਫੜਾ ਦੇ ਉਰੇ, ਆ ਫੜਾ ਦੇ। ਗੁੱਸਾ ਕਰ ਲੇਗਾ, ਹਾਂ ਨਹੀਂ ਲੈ ਲੇਗਾ।
ਨਹੀਂ, ਜਿਹੜਾ ਮੇਵਾ ਉਹ ਤਾਂ
ਕੋਈ ਨਹੀਂ, ਉਧਰ ਸਾਡੀ ਪੱਬੋ ਠੂਠੀਆਂ ਖਾਈਆਂ।
ਬੱਲੇ ਬਈ ਯਾਰ।
ਤੇਰੀ ਵੀ ਹੋਈ ਸੀ ਕਿਤੇ।
ਚੱਲ ਬਿੱਟੂ, ਮੂੰਹ ਕਰ ਇੱਧਰ ਨੂੰ। ਇਕੱਠੇ ਤੁਰ ਪੋ। ਭੈਣ ਨੇ ਭੱਜੇ ਆਉਂਦੇ ਆ।
ਲਓ ਜੀ, ਇਹਨਾਂ ਦੀ ਤੇਜ਼ ਆ ਤੋਂ ਥੋੜੀ ਜਿਹੀ, ਜੇ ਮੈਂ ਭੱਜਣਾ ਪਊ ਕਬੱਡੀ ਵਾਲਿਆਂ।
ਨਾ ਚੱਲ, ਧਿਆਨ ਨਾਲ ਮਾੜਾ ਜਿਹਾ ਵੇਖੀ ਵੀ, ਮਾੜਾ ਜਿਹਾ ਨੇੜੇ ਰੱਖਿਆ ਕਰ।
ਕੋਈ ਨਹੀਂ, ਚੁੱਪ। ਚੁੱਪ ਕਰ। ਰੁਮਾਲ ਨਹੀਂ ਹੈਗਾ? ਰੁਮਾਲ ਹੈਗਾ। ਚੁੱਪ ਕਰ।
ਤੇਰੇ ਵਾਲੀ ਬਹੁਤ ਹੈ ਹੁਣ ਵੀਡੀਓ ਮੈਂ ਵੇਖ ਹੀ ਲੈਣਾ ਹਨਾ।
ਹਾਂ,
ਲੈ ਚੱਲੇ।
ਇੰਨੀਆਂ ਵੀਡੀਓ ਤਾਂ ਮੈਂ ਕੈਮਰੇ 'ਚ ਨਹੀਂ ਬਣਾਈਆਂ ਕਦੇ।
ਤੇਰੇ ਵਾਲਾ ਕੈਮਰਾ ਵੀ ਹੈਗਾ ਤੇਰੇ ਕੋਲ?
ਕੈਮਰਾ ਵੀ ਹੈਗਾ ਮੇਰੇ ਕੋਲ।
ਹਨਾ।